ਕੀ ਨਾਮ ਹੈ ਬੇਟਾ?
My name is Harkavan Kaur.
ਕਿਹੜੇ ਸਕੂਲ ਚ ਪੜ੍ਹਦੇ ਹੋ?
Sant Ishar Singh Public School, Chahar.
ਕਿਹੜੀ ਫਿਲਮ ਦੇਖਣ ਆਏ ਹੋ?
ਬੀਬੀ ਰਜਨੀ।
ਕਿਸ ਤਰ੍ਹਾਂ ਦੀ ਲੱਗੀ?
ਬਹੁਤ ਅੱਛੀ।
ਬੇਟਾ, ਕੀ ਸੁਨੇਹਾ ਮਿਲਦਾ ਫਿਲਮ ਦਾ ਇਸ 'ਚ?
ਇਸ ਤੋਂ ਰੱਬ ਹਮੇਸ਼ਾ ਚੰਗੇ ਲਈ ਉਹ ਕਰਦਾ ਹੈ।
ਕੀ ਨਾਮ ਹੈ ਜੀ ਆਪਣਾ?
ਰੁਪਿੰਦਰ ਸ਼ਰਮਾ।
ਮੈਮ, ਅੱਜ ਫਿਲਮ ਦੇਖਣ ਆਏ ਹੋਗੇ, ਬੱਚਿਆਂ ਨੂੰ ਵੀ ਦਿਖਾਈ ਆ, ਕਿਹੋ ਜਿਹੀ ਫਿਲਮ ਲੱਗੀ, ਕੀ ਸੁਨੇਹਾ ਮਿਲਿਆ?
ਸਰ, ਫਿਲਮ ਬੀਬੀ ਰਜਨੀ ਬਹੁਤ ਸੋਹਣੀ ਫਿਲਮ ਹੈ। ਪਰਿਵਾਰ ਨਾਲ, ਫੈਮਿਲੀ ਨਾਲ ਬੈਠ ਕੇ ਦੇਖਣ ਵਾਲੀ ਫਿਲਮ ਹੈ। ਇਸ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਰੱਬ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ, ਰੱਬ ਦੇ ਭਾਣੇ ਨੂੰ ਮੰਨਣਾ ਚਾਹੀਦਾ ਹੈ। ਜੋ ਵੀ ਭਗਵਾਨ ਜੀ ਕਰਦੇ ਨੇ, ਰੱਬ ਕਰਦਾ ਹੈ, ਉਹ ਆਪਾਂ ਨੂੰ ਇੱਕ ਵਾਰ ਜ਼ਰੂਰ ਲੱਗਦਾ ਕਿ ਹਾਂ, ਬਹੁਤ ਮਾੜਾ ਕਰ ਰਿਹਾ, ਪਰ ਸਾਨੂੰ ਬਾਅਦ ਦੇ ਵਿੱਚ ਬਹੁਤ ਵਧੀਆ ਅਹਿਸਾਸ ਹੁੰਦਾ ਹੈ, ਫੀਲ ਹੁੰਦਾ ਹੈ ਕਿ ਭਗਵਾਨ ਨੇ ਸਾਡਾ ਜੋ ਵੀ ਕੀਤਾ, ਇੱਕ ਵਾਰ ਸਾਨੂੰ ਮਾੜਾ ਲੱਗਿਆ ਸੀ, ਪਰ ਬਹੁਤ ਚੰਗਾ ਕੀਤਾ ਸੀ ਉਹਨੇ।
ਕਦੇ ਜ਼ਿੰਦਗੀ 'ਚ ਐਸਾ ਐਕਸਪੀਰੀਅੰਸ ਹੋਇਆ ਆਪਾਂ ਨੂੰ?
ਯੈਸ ਸਰ, ਬਹੁਤ ਵਾਰ ਹੋਇਆ। ਹਾਂਜੀ ਸਰ, ਹੁੰਦਾ ਹੈ।
ਕੀ ਨਾਮ ਹੈ ਬੇਟਾ?
ਗਰਨੂਰ ਕੌਰ ਸਰ।
ਕਿਹੜੇ ਸਕੂਲ ਚ ਪੜ੍ਹਦੇ ਹੋ?
Sant Ishar Singh Senior Secondary Public School, Chahar.
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਆਪਣੇ ਸਟੂਡੈਂਟ ਵਿਦਿਆਰਥੀਆਂ ਨਾਲ ਫਿਲਮ ਦੇਖਣ ਪਹੁੰਚੇ ਹੋ ਬੀਬੀ ਰਜਨੀ, ਕਿਸ ਤਰ੍ਹਾਂ ਦੀ ਫਿਲਮ ਲੱਗੀ?
ਇਹ ਬਹੁਤ ਵਧੀਆ ਫਿਲਮ ਹੈ ਜੀ, ਆਪਾਂ ਨੂੰ ਦੇਖਣੀ ਚਾਹੀਦੀ ਹੈ ਜ਼ਰੂਰ। ਇਹ ਆਪਣੇ ਧਰਮ ਨਾਲ ਜੁੜਨਾ ਸਿਖਾਉਂਦੀ ਹੈ ਆਪਾਂ ਨੂੰ। ਜਿਹੜੇ ਲੋਕ ਰੱਬ ਤੋਂ ਵਿਸ਼ਵਾਸ ਨਹੀਂ ਰੱਖਦੇ, ਉਹ ਸਬਕ ਸਿਖਾਉਂਦੀ ਹੈ ਇਹ ਫਿਲਮ। ਜ਼ਰੂਰ ਦੇਖਣੀ ਚਾਹੀਦੀ ਹੈ ਇਹ ਫਿਲਮ ਆਪਾਂ ਨੂੰ।
ਕੀ ਨਾਮ ਹੈ ਮੈਡਮ?
ਸੰਦੀਪ ਕੌਰ।
ਕਿਹੜੇ ਸਕੂਲ ਚੋਂ?
ਸੰਤ ਈਸ਼ਰ ਸਿੰਘ ਪਬਲਿਕ ਸਕੂਲ, ਛਾਹੜ।
ਬੱਚਿਆਂ ਨੂੰ ਲੈ ਕੇ ਪਹੁੰਚੇ ਹੋ, ਕਿਸ ਤਰ੍ਹਾਂ ਦੀ ਫਿਲਮ ਲੱਗੀ ਬੀਬੀ ਰਜਨੀ, ਜੋ ਤੁਸੀਂ ਅੱਜ ਆਪਣੇ ਸਟਾਫ ਮੈਂਬਰਾਂ ਸਮੇਤ ਬੱਚਿਆਂ ਨੂੰ ਦਿਖਾਉਣ ਪਹੁੰਚੇ ਹੋ?
ਹਾਂਜੀ, ਅਸੀਂ ਬੱਚਿਆਂ ਨੂੰ ਫਿਲਮ ਦਿਖਾਉਣ ਲਈ ਲੈ ਕੇ ਆਏ ਹਾਂ। ਫਿਲਮ ਬਹੁਤ ਅੱਛੀ ਹੈ ਔਰ ਸਾਡਾ ਇਹੀ ਮਤਲਬ ਕਿ ਸੁਨੇਹਾ ਹੈ ਲੋਕਾਂ ਨੂੰ ਵੀ ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਇਹ ਫਿਲਮ ਜ਼ਰੂਰ ਦੇਖੋ ਆ ਕੇ, ਕਿਉਂਕਿ ਇਸ ਤੋਂ ਸਾਡੇ ਇਤਿਹਾਸ ਬਾਰੇ ਬੱਚੇ ਜਾਣੂ ਹੁੰਦੇ ਨੇ ਔਰ ਪਰਮਾਤਮਾ ਦੇ ਵਿੱਚ ਬੱਚਿਆਂ ਦਾ ਵਿਸ਼ਵਾਸ ਹੈ ਜਿਹੜਾ ਹੋਰ ਜ਼ਿਆਦਾ ਪੱਕਾ ਹੁੰਦਾ ਹੈ।
ਕੀ ਨਾਮ ਹੈ ਬੇਟਾ?
ਸਿਮਰਨਜੀਤ ਕੌਰ ਸਰ।
ਕਿਹੜੇ ਸਕੂਲ ਚ ਪੜ੍ਹਦੇ ਹੋ?
Sir, Sant Ishar Singh Public School, Chahar sir.
ਕਿਹੜੀ ਕਲਾਸ ਪੜ੍ਹਦੇ ਹੋ?
Sir, 8th class.
ਕੀ ਕਹਿਣਾ ਚਾਹੋਗੇ, ਤੁਸੀਂ ਆਪਣੇ ਸਾਥੀ ਬੱਚਿਆਂ ਨਾਲ ਇੱਕ ਬੀਬੀ ਰਜਨੀ ਫਿਲਮ ਦੇਖਣ ਪਹੁੰਚੋ, ਕਿਸ ਤਰ੍ਹਾਂ ਦੀ ਫਿਲਮ ਲੱਗੀ, ਸਿੱਖ ਇਤਿਹਾਸ ਨਾਲ ਦਰਸਾਉਂਦੀ ਫਿਲਮ?
ਸਰ, ਫਿਲਮ ਬਹੁਤ ਵਧੀਆ ਲੱਗੀ, ਬਹੁਤ ਵਧੀਆ ਫਿਲਮ ਹੈ। ਬਹੁਤ ਵਧੀਆ ਵਿੱਚ ਦਿਖਾਇਆ ਗਿਆ ਕਿ ਆਪਾਂ ਨੂੰ ਰੱਬ 'ਤੇ ਵਿਸ਼ਵਾਸ ਕਰਨਾ ਚਾਹੀਦਾ। ਅਗਰ ਆਪਾਂ ਰੱਬ 'ਤੇ ਵਿਸ਼ਵਾਸ ਕਰਾਂਗੇ, ਆਪਣਾ ਹਰੇਕ ਕੰਮ ਸਫਲ ਹੋਊਗਾ। ਅਤੇ ਸਰ, ਆਪਾਂ ਨੂੰ ਇਹ ਫਿਲਮ ਸਾਰੀ ਫੈਮਿਲੀ ਨਾਲ ਦੇਖਣ ਆਉਣਾ ਚਾਹੀਦਾ। ਸਰ, ਫਿਲਮ ਬਹੁਤ ਵਧੀਆ।
ਕੀ ਨਾਮ ਹੈ ਬੇਟਾ?
ਮਨਜੋਤ ਕੌਰ।
ਬੇਟਾ, ਬੀਬੀ ਰਜਨੀ ਫਿਲਮ ਦੇਖਣ ਪਹੁੰਚੇ ਹੋ ਆਪਣੇ ਸਟੂਡੈਂਟ ਭਾਈਚਾਰੇ ਨਾਲ ਅਤੇ ਆਪਣੇ ਟੀਚਰਾਂ ਨਾਲ, ਕੀ ਕਹਿਣਾ ਚਾਹੋਗੇ, ਕੀ ਪ੍ਰੇਰਣਾ ਮਿਲਦੀ ਹੈ ਇਸ ਫਿਲਮ ਤੋਂ ਤੁਹਾਨੂੰ?
ਇਸ ਫਿਲਮ ਬਹੁਤ ਵਧੀਆ ਹੈਗੀ। ਪਹਿਲਾਂ ਤਾਂ ਜਿਨ੍ਹਾਂ ਨੇ ਫਿਲਮ ਬਣਾਈ ਹੈ, ਉਹਨਾਂ ਦਾ ਬਹੁਤ ਧੰਨਵਾਦ ਸਾਨੂੰ ਪਿਛਲਾ ਇਤਿਹਾਸ ਦਿਖਾਉਣ ਲਈ। ਇਸ ਮੂਵੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਵਾਹਿਗੁਰੂ 'ਤੇ ਹਮੇਸ਼ਾ ਵਿਸ਼ਵਾਸ ਰੱਖਣਾ ਚਾਹੀਦਾ। ਜੇ ਆਪਾਂ ਇਹ ਵਿਸ਼ਵਾਸ ਆਪਣਾ ਅਟੱਲ ਹੈ ਤਾਂ ਆਪਣੀ ਹਰੇਕ ਸਕਸੈਸ ਆਪਾਂ ਨੂੰ ਜ਼ਰੂਰ ਮਿਲੂਗੀ, ਆਪਾਂ ਆਪਣੇ ਉੱਚੇ ਅਹੁਦੇ 'ਤੇ ਜ਼ਰੂਰ ਪਹੁੰਚਾਂਗੇ। ਤਾਂ ਆਪਾਂ ਨੂੰ ਵਾਹਿਗੁਰੂ ਦੇ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ। ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਹੈ ਨਾ, ਸਾਰੇ ਪੇਰੈਂਟਸ ਨੂੰ ਆਪਣੇ ਬੱਚਿਆਂ ਨਾਲ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ ਅਤੇ ਜ਼ਰੂਰ ਦਿਖਾਉਣਾ ਚਾਹੀਦਾ ਪੁਰਾਣਾ ਇਤਿਹਾਸ, ਕਿਉਂਕਿ ਅੱਜ ਦੀ ਜਨਰੇਸ਼ਨ ਨੂੰ ਪੁਰਾਣੇ ਇਤਿਹਾਸ ਬਾਰੇ ਕੁਛ ਨਹੀਂ ਪਤਾ, ਤਾਂ ਉਹਨਾਂ ਨੂੰ ਇਹ ਮੂਵੀ ਜ਼ਰੂਰ ਦਿਖਾਉਣੀ ਚਾਹੀਦੀ ਹੈ। Thank you.
ਕੀ ਨਾਮ ਬੇਟਾ ਆਪਣਾ?
ਖੁਸ਼ਪ੍ਰੀਤ ਕੌਰ।
ਖੁਸ਼ਪ੍ਰੀਤ, ਅੱਜ ਫਿਲਮ ਦੇਖਣ ਆਇਆ ਹਾਂ ਬੀਬੀ ਰਜਨੀ, ਕੀ ਸਿੱਖਿਆ ਮਿਲੀ ਇਸ ਤੋਂ?
ਸਰ, ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਆਪਣੇ ਰੱਬ ਤੋਂ ਵਿਸ਼ਵਾਸ ਕਿਤੇ ਤੋੜਨਾ ਨਹੀਂ ਚਾਹੀਦਾ, ਆਪਣੇ ਰੱਬ 'ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਜਦ ਆਪਾਂ ਨਾ ਵਿਸ਼ਵਾਸ ਪੂਰਾ ਹੁੰਦਾ, ਜਦ ਆਪਾਂ ਦੁੱਖ 'ਚ ਹੁੰਦੇ ਹਾਂ, ਰੱਬ ਆਪਣੀ ਹਰੇਕ ਇੱਛਾ ਪੂਰੀ ਕਰਦਾ ਹੈ, ਜਦ ਆਪਾਂ ਉਹ ਰੱਬ 'ਤੇ ਵਿਸ਼ਵਾਸ ਰੱਖਦੇ ਹਾਂ।